ਨਗਰ ਕੌਂਸਲ ਤਰਨਤਾਰਨ ਦੇ ਕਾਰਜ ਸਾਧਕ ਅਫਸਰ ਕੰਵਲਜੀਤ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਆਖਿਆ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਹਨ ਤੇ ਸ਼ਹਿਰ ਦੇ ਵਿਕਾਸ ਵਾਸਤੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਜਲਦ ਸ਼ੁਰੂ ਕੀਤੇ ਜਾਣਗੇ।
ਮੈਂ ਕਾਰਜ ਸਾਧਕ ਅਫਸਰ ਨਗਰ ਕੌਂਸਲ ਤਰਨਤਾਰਨ। ਅਹ ਮੈਨੂੰ ਤਕਰੀਬਨ ਇੱਕ ਮਹੀਨਾ ਹੀ ਹੋਇਆ ਹਾਲੇ ਇੱਥੇ ਜੁਆਇਨ ਕੀਤੇ ਨੂੰ। ਇਨ ਡਿਊਰੇਸ਼ਨਸ ਮੈਂ ਦੇਖਿਆ ਕਿ ਕਾਫੀ ਕੰਮ ਇੱਥੇ ਰੁਕਿਆ ਹੋਇਆ ਸੀਗਾ, ਜਿਸ ਕਰਕੇ ਕਾਫੀ ਬਾਰਾਂ ਸਾਡੀਆਂ ਟਾਟਾ ਏਸ ਸੀਗੀਆਂ ਜਿਹੜੀਆਂ ਬੰਦ ਹੀ ਪਈਆਂ ਸੀਗੀਆਂ। ਹੁਣ ਮੈਂ ਕੁਛ ਨਵੇਂ ਡਰਾਈਵਰ ਰੱਖ ਕੇ ਅੱਠ ਟਾਟਾ ਏਸ ਤੇ ਚਲਾਤੀਆਂ ਵਾ, ਇੱਕ ਦੋ ਰਿਪੇਅਰ ਹੋਣ ਗਈਆਂ ਵਾ ਤੇ ਬਾਕੀ ਦੋ ਡਰਾਈਵਰ ਹੋਰ ਆ ਰਹੇ ਨੇ। ਦਸ ਟਾਟਾ ਏਸ ਚੱਲ ਜਾਣਗੀਆਂ, ਡੋਰ ਟੂ ਡੋਰ ਕਲੈਕਸ਼ਨ ਕਰਨਗੀਆਂ, ਜਿਹਦੇ ਨਾਲ ਗਿੱਲਾ ਕੂੜਾ ਤੇ ਸੁੱਕਾ ਕੂੜਾ ਵੱਖੋ ਵੱਖਰਾ ਆਏਗਾ ਤੇ ਉਨੀ ਹੀ ਐਫੀਸ਼ੀਐਂਸੀ ਵਧੇਗੀ ਕਿ ਜਾਂ ਇੱਕ ਰੇਹੜੀ ਵਾਲਾ ਸਿਰਫ ਮਤਲਬ ਵੀਹ ਜਾਂ ਤੀਹ ਘਰ ਕਵਰ ਕਰਦਾ ਸੀ ਕਿ ਜਾਂ ਟਾਟਾ ਏਸ ਨੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਘਰ ਕਵਰ ਕਰਨਾ, ਫਿਰ ਉਹ ਕਿਤੇ ਵੀ ਇੱਥੇ ਨਹੀਂ ਲਗਾਏਗੀ, ਉਹ ਡੰਪ 'ਤੇ ਜਾ ਕੇ ਹੀ ਆਪਣਾ ਜਿਹੜਾ ਗਿੱਲਾ ਕੂੜਾ ਸੁੱਕਾ ਕੂੜਾ ਵੱਖਰਾ ਵੱਖਰਾ ਡੰਪ ਕਰੇਗੀ। ਸੈਕੰਡਲੀ, ਉਸ ਤੋਂ ਬਾਅਦ ਸਾਡੇ ਕੋਲ ਇਸ ਲਈ ਹੜ੍ਹ ਸੀਜ਼ਨ ਕਰਕੇ ਕਾਫੀ ਪ੍ਰੋਬਲਮ ਆ ਰਹੀ ਸੀ, ਬਰਸਾਤਾਂ ਕਰਕੇ ਕਿ ਵੀ ਬਿਮਾਰੀ ਦਾ ਬੜਾ ਖਤਰਾ ਸੀਗਾ। ਉਹਦੇ ਕਰਕੇ ਅਸੀਂ ਪਹਿਲਾਂ ਤਾਂ ਪਾਣੀ ਦੀ ਜਿੰਨੀ ਉਹਦੀ ਕਲੋਰਾਈਜੇਸ਼ਨ ਕਰਵਾਈ ਆ, ਜਿੰਨੇ ਟਿਊਬਵੈੱਲਸ ਹੈਗੇ ਆ, ਟੈਂਕੀਆਂ ਵੀ। ਇਸ ਤੋਂ ਇਲਾਵਾ ਜਿਹੜੇ ਹੈਗੇ ਸੀਗੇ ਮੱਛਰ ਵਗੈਰਾ ਦੇ ਵਾਸਤੇ, ਉਹਦੀ ਫੋਗਿੰਗ ਦਾ ਅਸੀਂ ਇੱਕ ਸ਼ਡਿਊਲ ਬਣਾ ਦਿੱਤਾ ਕਿ ਪਰ ਡੇ ਦੋ ਵਾਰਡਾਂ ਫੋਗਿੰਗ ਹੋਇਆ ਕਰੇਗੀ, ਜਿਹਦੇ ਦੋ ਮਸ਼ੀਨਾਂ ਲੱਗੀਆਂ ਹੋਈਆਂ, ਦੋ ਟੀਮਾਂ ਜਾਂਦੀਆਂ ਵਾ, ਪਰ ਡੇ ਫੋਗਿੰਗ ਕਰਵਾ ਰਹੇ ਹਾਂ, ਜਿਹਦੇ ਨਾਲ ਮੱਛਰ ਵਗੈਰਾ ਨੂੰ ਕੰਟਰੋਲ ਕੀਤਾ ਜਾ ਸਕਦਾ। ਅੱਜ ਮੈਂ ਦੋਵੇਂ ਐਸਓ ਆਪਣੇ ਐਸਡੀਓ ਤੇ ਐਮਈ ਨੂੰ ਬੁਲਾਇਆ ਹੋਇਆ ਵਾ, ਉਹ ਐਸਟੀਮੇਟਸ ਤਿਆਰ ਕਰਦੇ ਪਏ ਨੇ। ਅਸੀਂ ਗੌਰਮੈਂਟ ਤੋਂ ਡਿਮਾਂਡ ਕਰਨ ਲੱਗੇ ਨੀਅਰ ਅਬਾਊਟ ਕੋਈ ਸਾਰੀਆਂ ਸੜਕਾਂ ਜਿੰਨੀਆਂ ਵੀ ਟੋਟਲੀ ਟੁੱਟੀਆਂ ਹੋਈਆਂ, ਉਹਨਾਂ ਦੇ ਸਾਰੇ ਐਸਟੀਮੇਟ ਫਰੇਮ ਕਰਕੇ ਗੌਰਮੈਂਟ ਤੋਂ ਪੇਮੈਂਟ ਮੰਗਣ ਲੱਗੇ ਆ ਕਿ ਗ੍ਰਾਂਟ ਸਾਨੂੰ ਇੰਸਟਾਲ ਦੇ ਦੇਣ। ਇਹ ਗ੍ਰਾਂਟਾਂ ਦੇ ਅਗੇਂਸਟ ਜਦੋਂ ਸਾਡੇ ਕੋਲ ਆ ਜਾਂਦੀ ਹੈ, ਅਸੀਂ ਇਹ ਸਾਰੀਆਂ ਸੜਕਾਂ ਨੂੰ ਨਵੇਂ ਬਣਾਵਾਂਗੇ। ਐਸਟੀਮੇਟ ਅਸੀਂ ਪੰਤਾਲੀ ਲੱਖ ਦਾ ਬਣਵਾਇਆ ਹੋਇਆ ਵਾ, ਉਹ ਉਹਨੂੰ ਰੈਨੋਵੇਸ਼ਨ ਕਰਨਾ ਹੈ ਕਿ ਜਿਹੜੀ ਉਹ ਨਵੀਂ ਡਿਜ਼ਾਈਨ ਦੀ ਬਣੇਗੀ, ਉਹਦੇ 'ਚ ਚੰਗੇ ਬੂਟੇ ਲਵਾਵਾਂਗੇ।
ਫੁਹਾਰੇ ਵੀ ਬੰਦ ਆ ਸਾਰੇ।
ਕੀ?
ਫੁਹਾਰੇ ਵੀ ਸਾਰੇ ਬੰਦ ਆ ਸਾਰੇ।
ਫੁਹਾਰੇ ਵਗੈਰਾ ਦਾ ਤਾਂ ਚਲੋ ਲੋਕਲ ਹੈਗਾ, ਉਹ ਤਾਂ ਮੋਟਰਸ ਵਗੈਰਾ ਦਾ ਚੋਰੀ ਹੋ ਗਈਆਂ ਸੀਗੀਆਂ ਪਿੱਛੇ ਜਿਹੇ, ਉਹ ਹੁਣ ਦੁਬਾਰਾ ਅਸੀਂ ਇੰਸਟਾਲ ਕਰਵਾਉਣ ਲੱਗੇ ਹਾਂ, ਜਿਹਦੇ ਨਾਲ ਫੁਹਾਰੇ ਚੱਲਣਗੇ। ਪੇਂਟਿੰਗ ਦਾ ਕੰਮ ਕਰਾਉਣ ਲੱਗੇ ਹਾਂ ਕਿ ਉਹ ਨਵੀਂ ਦਿੱਖ ਮਿਲ ਜੂਗੀ।
ਇਸ ਦੀ ਜਾਣਕਾਰੀ ਦਿੰਦਿਆਂ ਤਰਨਤਾਰਨ ਦੇ ਈਓ ਨੇ ਦੱਸਿਆ ਹੈ ਕਿ ਸ਼ਹਿਰ ਦੀਆਂ ਵੱਖ-ਵੱਖ ਸੜਕਾਂ, ਮੁਹੱਲੇ, ਗਲੀਆਂ ਔਰ ਪਾਰਕ, ਫਲੈਸ਼ਾਂ, ਜੋ ਵੀ ਕੋਈ ਚੀਜ਼ ਖਰਾਬ ਹੈ, ਉਸ ਨੂੰ ਤੁਰੰਤ ਠੀਕ ਕੀਤੀ ਕਰਾਇਆ ਜਾਵੇਗਾ। ਕੈਮਰਾਮੈਨ ਹਰ ਅਮਰਧਾਰੀ ਦੇ ਨਾਲ ਗੁਰਿੰਦਰ ਡਿੱਗੀ ਰਿਪੋਰਟ, india tv Tarn Taran.